ਚਾਚੇ ਭਤੀਜੇ ਸਾਰੇ ਇਕੱਠੇ ਹੋਏ ਆ। ਨਿੱਕੀ ਨਿੱਕੀ ਜੀ ਕਾਕੇ ਦੀ ਭੂਈ ਹੈਨਾ?
ਨਿੱਕੀ ਭੂਆ ਕਾਕੇ ਨੂੰ ਖਿਡਾਉਣ ਆਈ ਆ।
ਆਹੋ, ਨਿੱਕੀ ਜੀ ਕਾਕੇ ਦੀ ਭੂਈ, ਵੱਡੀ ਭੂਈ, ਕਾਕੇ ਦੇ ਦਾਦੇ, ਕਾਕੇ ਦਾ ਚਾਚਾ।
ਬੌਂਦਲੀ ਪਈ ਆ।
ਚਾਚਾ ਤਾਂ ਵਾਲਾ ਹੀ ਲਿੱਸਾ ਹੋਇਆ ਪਿਆ। ਹਾਂ, ਹੋਰ
ਮੈਂ ਤਾਂ ਆਪ ਕੱਲ ਜਦੋਂ ਉਦੋਂ ਦੇਖਿਆ।
ਇੱਕ ਕਾਕੇ ਆ, ਕਾਕੇ ਦੀਆਂ ਦਾਦੀਆਂ।
ਗੱਲ ਵੇਖਦੀ ਆ।
ਕੀ ਹੋ ਗਿਆ? ਕੀ ਹੋ ਗਿਆ ਸੀ?
ਇਹ ਸੁੱਤੇ ਸੀ ਨਾ, ਸੁੱਤੇ ਉੱਠੇ।
ਹੂੰ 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 ਕੱਚੀ ਨੀਂਦ।
ਪਾਣੀ ਪੂਣੀ ਪੀਣਾ।
ਪੀ ਲਓ, ਖਾਓ ਚਾਚੇ, ਠੰਡੇ ਹੋਏ ਨੇ ਫਿਰ ਲੈ ਆਓ ਵੀਰੇ।
ਨਹੀਂ ਪੁੱਤ, ਜਵਾਕਾਂ ਦੀ ਸੇਫਟੀ ਤੋਂ। ਉਹ ਸੇਫਟੀ ਆ, ਉਹ ਪਤਾ ਨਹੀਂ ਲੱਗੂਗਾ।
ਖਾਓ ਖਾਓ।
ਆਹ ਲਾ ਲਓ, ਬਾਅਦ ਚ ਜਾਂ ਆਹ ਲਾ ਲਓ। ਉਹ ਲੋਕ ਲੱਗ ਜਾਂਦਾ ਉਹਨੂੰ ਵੀ। ਉਹ ਬਹੁਤ ਲੋਕੀ ਲਵਾਉਂਦੇ ਆ।
ਕਹਿੰਦੀ ਵੀ ਤੁਸੀਂ ਉਹਨਾਂ ਨੂੰ ਕਹੋ ਖਾਓ।
ਹਾਂਜੀ, ਆਪਣੇ ਆਏ ਆ ਅਹ, Viraaj ਦੇ ਦਾਦੇ, ਦਾਦੀਆਂ, ਪੜਦਾਦੀ ਸ਼ਾਮ ਦੇ ਟਾਈਮ ਆਏ ਆ। ਤੇ ਜਿਹੜੀ ਸਵੇਰ ਆਪਣੀ ਪਾਰਟੀ ਸੀਗੀ ਤੇ ਉਹਦੇ ਵਿੱਚ Viraaj ਦੇ ਪਾਪੇ ਦੇ ਨਾਨਕੇ ਸਾਰੇ, ਤੇ ਹੁਣ ਆਪਣੇ ਆਏ ਆ Viraaj ਦੇ ਦਾਦਕੇ, ਮੱਲੀ ਪਰਿਵਾਰ ਸਾਰਾ। ਆਪਾਂ ਹੁਣ ਚਾਹ ਚੁ ਧਰੀ ਹੋਈ ਆ। ਤੇ ਚਲੋ ਜਗ੍ਹਾ ਦੀ ਥੋੜੀ ਤੰਗੀ ਆ, ਪਰ ਕੋਈ ਨਾ, ਫਿਰ ਦੋ ਸ਼ਿਫਟਾਂ ਦੇ ਵਿੱਚ ਆਪਾਂ ਕੀਤਾ ਤੇ ਇਹ ਆਪਾਂ ਦੋ ਭਾਗਾਂ ਦੇ ਵਿੱਚ ਵੀਡੀਓ ਲਾਵਾਂਗੇ ਸਾਰੀ। ਹਾਂਜੀ, ਚਲੋ ਨਾਲ ਨਾਲ ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਹਾਂ, ਹਾਂਜੀ, ਐਕਸ਼ਨ। ਹਾਂਜੀ,
ਤੁਸੀਂ ਆਦਾ ਪੜਪੋਤਾ ਸਹੀ ਕਰ ਲਓ।
ਆਵੇ ਹਾਂ ਬਈ, ਪੜਦਾਦੀ ਕਾਕੇ ਦੀ, Viraaj ਸਿੰਘ ਦੀ ਪੜਦਾਦੀ।
ਹੋਰ ਭਾਈ।
ਹੂੰ, ਕਰਮਾਂ ਵਾਲਿਆਂ ਨੂੰ ਮੌਕਾ ਮਿਲਦਾ ਇਹੋ ਜਿਹਾ ਪੜਦਾਦੇ ਪੜਦਾਦੀਆਂ ਬਣਨ ਦਾ, ਹਨਾ? ਤੇ ਇਹ Viraaj ਸਿੰਘ ਦਾ ਵੱਡਾ ਚਾਚੂ,
ਬਾਹਲਾ ਵੱਡਾ ਚਾਚੂ, ਇੱਕ ਨੰਬਰ ਵੱਡਾ।
ਆ Viraaj ਸਿੰਘ ਦੀ ਛੋਟੀ ਦਾਦੀ, ਆ Viraaj ਸਿੰਘ ਦੀ ਵੱਡੀ ਭੂਈ, ਆ ਸੈਕੰਡ ਨੰਬਰ ਵਾਲੀ ਦਾਦੀ, Viraaj ਸਿੰਘ ਦੀ ਮੰਮਾ, ਹਨਾ? ਹਾਂ, ਤੇ ਹਜੇ ਇੱਕ ਨਿੱਕੀ ਜਿਹੀ ਭੂਈ ਸੁੱਤੀ ਪਈ ਆ। ਹਾਂ, ਉਹ ਸੁੱਤੀ ਪਈ ਆ ਹਲੇ। ਤੇ ਅਸੀਂ ਹਾਂ, ਬਹੁਤ ਵਧੀਆ।
ਭੂਈ ਸਵੇਰ ਦੀ ਕੰਮ ਕਰਦੀ।
Viraaj ਸਿੰਘ ਸੁੱਤਾ ਪਿਆ। Viraaj ਸਿੰਘ,
Viraaj ਸਿੰਘ ਤਾਂ ਸੁੱਤੇ ਹੋਏ।
ਹਾਂਜੀ,
ਇਹ ਘੱਟ ਹੀ ਉੱਠਦਾ ਮੈਨੂੰ ਲੱਗਦਾ।
ਵਧੀਆ ਸਗੋਂ, ਕਿ ਫਿਰ ਕਹੀ ਜਾਓਗੇ ਤਾਂ ਸੁਣੂਗੇ।
ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਨੀ ਕਹਿੰਦੇ।
ਹਾਂਜੀ ਹਾਂਜੀ, ਇਹ ਸਾਰੀ ਮੱਲੀ ਫੈਮਿਲੀ ਆ।
ਚੱਕ ਕੇ ਨਾ ਇੱਕ ਕਰਾ ਲਓ।
ਹੁਣ ਦੂਜਾ ਕੀ ਆ? ਆ ਜਾ।
ਇਹਦੇ ਉੱਤੇ ਮਾੜਾ ਜਿਹਾ ਲਾ ਲਓ।
ਉਂਗਲ ਨਾ ਓਏ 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 ਓਏ।
ਨਹੀਂ, ਦੂਰ ਹੀ ਰੱਖਣਾ।
ਚਲੋ ਚਲੋ ਚਲੋ।
ਦੁੱਧ ਕੱਢਦਾ ਜ਼ਿਆਦਾ।
ਉੱਥੇ ਅੰਦਰ ਏਸੀ ਉਸੀ ਚਲਾ ਲਾ, ਇਹ ਉੱਥੇ ਪੈ ਜਾਊਗਾ।
ਹੂੰ।
ਆ ਨਾ ਸੂਟਾਂ ਨਾਲ ਚੁੰਨੀਆਂ ਨਹੀਂ, ਉਹਨਾਂ ਦੇ ਪੈਸੇ ਆ, ਠੀਕ ਆ।
ਕੋਈ ਨਹੀਂ, ਕੋਈ ਨਹੀਂ, ਆ ਤਾਂ ਬਹੁਤ ਖੇਚਲ ਕੀਤੀ ਹੈ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਇੰਨਾ ਕਿੰਨਾ ਕੁ ਆ ਕਟਾ।
ਖੇਚਲ ਕਾਹਦੀ ਆ?
ਲਓ ਬਈ,
ਆ ਕੱਚੂ ਗੁੰਮਾ ਬੜਾ ਤਗੜਾ ਲਿਆਂਦਾ।
ਇੱਕ ਬੀਬੀ ਵੱਲੋਂ, ਇੱਕ ਸਾਡੇ ਵੱਲੋਂ।
ਕਾਕੇ ਦਾ ਬਹੁਤ ਸਾਰਾ ਸਮਾਨ ਲੈ ਕੇ ਆਇਆ ਕਾਕੇ ਦਾ ਦਾਦਾ ਦਾਦੀ ਤੇ ਪੜਦਾਦੀ, ਹਨਾ।
ਹਾਂਜੀ, ਤੁਸੀਂ ਕਿੱਧਰ ਗਏ ਹੋ?
ਹਾਂ,
ਕਾਹਤੋਂ ਕਾਹਤੋਂ?
ਮਨਪ੍ਰੀਤ ਹੋਣੀ ਆਏ ਹੋਣੇ। ਲਓ ਜੀ, ਆ ਕਾਕੇ ਦੀ ਦੂਜੀ ਦਾਦਾ ਦਾਦੀ ਲੈ ਕੇ ਆਏ
ਦੋ ਸੌ ਠੱਗੀ ਵਾਲਾ।
ਹਾਂ, ਆ ਜਸਪ੍ਰੀਤ ਦੇ ਆ ਬੀਬੀ, ਆ ਜਸਪ੍ਰੀਤ ਦੇ ਦੋ ਸੂਟ
ਸਮਾਨ, ਕੱਪੜੇ ਹੈ।
ਹੂੰ
ਆ, ਕਾਕੇ ਦੀਆਂ ਵਰਦੀਆਂ।
ਅੱਛਾ, ਪੰਜ ਵਰਦੀਆਂ।
ਹਾਂ, ਤੇ ਆ ਭੈਣ ਦਾ ਤੇ ਭਾਜੀ ਦਾ ਤੇ ਆ ਮਨਜਿੰਦਰ ਦੇ।
ਹੂੰ ਹਾਂਜੀ।
ਠੀਕ।
ਤੇ ਉਹ ਫੜਾਇਓ ਮੈਨੂੰ ਸਗਨ ਵਾਲੀ ਲਵਾ।
ਆ ਲੈ ਗਈ ਨੇ।
ਸਵੇਰ ਲੱਗੇ ਤੂੰ ਦੇ ਤਾਂ ਦਿੱਤਾ ਸੀ ਸਵੇਰੇ ਸਗਨ।
ਚੱਲ ਹੁਣ ਕੋਈ
ਆਵੇ ਨਾਲੇ ਆ ਸੂਟ ਚ ਪਾਏ ਪਏ।
ਉਹ ਤਾਂ ਚੁੰਨੀਆਂ ਦੇ ਆ।
ਹਾਂ, ਇਹ
ਉਹ ਚੁੰਨੀਆਂ ਨਹੀਂ ਨਾ ਫਿਰ ਇੱਥੋਂ ਮਿਲਦੀਆਂ।
ਹਾਂ, ਚੁੰਨੀਆਂ ਨਹੀਂ ਨਾ ਮਿਲਦੀਆਂ।
ਅੱਛਾ,
ਹਾਂ।
ਹਮ, ਬਹੁਤ ਸੋਹਣੇ ਆ ਬਈ।
ਬੜੀ ਖੇਚਲ ਕੀਤੀ ਤੂੰ।
ਹਾਂ, ਬਹੁਤ ਜ਼ਿਆਦਾ ਖੇਚਲ।
ਮੈਂ ਖੇਚਲ ਕਾਦੀ
ਹਮ
ਕਰਮਾਂ ਚ ਕਰੇ।
ਇਹ Viraaj ਦੇ ਪਾਪੇ ਦੇ ਨਾਨਕੇ ਲੈ ਕੇ ਆਏ ਆ। ਆਹ ਖੋਲ ਦੀ।
ਕੌਣ ਆ?
ਮਨਪ੍ਰੀਤ ਦੇ ਨਾਨਕੇ।
ਅੱਛਾ ਅੱਛਾ, ਭੋਲੇ ਹੋਣੀ।
ਹਾਂ ਮਨ ਹਾਂ, ਇਹ ਉਹ ਲੈ ਕੇ ਆਏ ਆ।
ਠੀਕ।
ਹਾਂ, ਨਾਲ ਉਹਨਾਂ ਦਾ ਦੂਜਾ ਸ਼ਗਨ ਸੀ ਪੈਸਿਆਂ ਦਾ।
ਠੀਕ।
ਤੇ ਨਾਲ ਕਾਕੇ ਦੇ ਕੱਪੜੇ।
ਹਾਂ, ਨਾਲ ਕਾਕੇ ਦਾ ਕੜਾ।
ਹਾਂ, ਬਹੁਤ ਸੋਹਣੇ ਭੋਲੇ ਹੋਣੀ ਗਏ।
ਹੂੰ, ਬਹੁਤ ਸੋਹਣਾ ਬਣਿਆ।
ਹਾਂਜੀ।
ਹਾਂ
ਬਹੁਤ ਸੋਹਣਾ ਬਣਿਆ।
ਚਲੋ ਜਿੰਨੇ ਜੋਗੇ ਹਰੀ
ਹਾਂ, ਸਾਰੇ ਭੈਣ ਭਰਾਵਾਂ ਨੇ ਬਹੁਤ ਚਾਅ ਕੀਤਾ, ਸਾਰਿਆਂ ਨੇ ਬਹੁਤ ਜ਼ਿਆਦਾ ਚਾਅ ਕੀਤਾ।
ਹਾਂ
ਖੁਸ਼ੀ ਦਿੱਤੀ ਤੇ ਚਲੋ ਹਨਾ,
ਹਾਂ, ਬਿਲਕੁਲ ਬਿਲਕੁਲ।
ਹਾਂ, ਬਿਲਕੁਲ।
ਜਿੰਨੀ ਜੋਗਾ ਸਾਰੇ ਭੈਣ ਭਰਾ।
ਹਾਂ,
ਬਹੁਤ ਸੋਹਣਾ।
ਲੈ ਆ ਚੱਕ ਦੇ। ਇਹ ਲੈ ਕੇ ਆਇਆ ਹਮਦਾਲੇ ਵਾਲਾ ਮੁੰਡਾ।
ਅੱਛਾ।
ਹਾਂਜੀ, ਪੰਜ ਸੂਟ ਤੇ ਨਾਲ ਉਹ ਕਾਕੇ ਵਾਸਤੇ ਸਟਾਲਰ ਲੈ ਕੇ ਆਏ, ਟਰਾਲੀ।
ਟਰਾਲੀ ਜੀ
ਟਰਾਲੀ।
ਅੱਛਾ।
ਹਾਂ, ਟਰਾਲੀ ਕਾਕੇ ਦੀ, ਬੱਚਿਆਂ ਵਾਲਾ
ਉਹ ਜਿਹੜੀ ਨੀ ਹੁੰਦੀ ਬੱਚਿਆਂ ਦੀ।
ਹਾਂ ਹਾਂ, ਅੱਛਾ
ਸਟਾਲਰ ਉਹ ਲੈ ਕੇ ਆਏ ਨਾਲ, ਤੇ ਨਾਲ
ਨਾ ਪੰਜ ਬੰਦੇ।
ਹਮਦਾ ਵਾਲਾ ਮੁੰਡਾ ਤੂੰ ਵੇਖਿਆ ਨਾ ਤੇ ਉਦੋਂ ਆਇਆ ਸੀ ਉੱਥੇ
ਹਾਂਜੀ, ਨਾਲ ਸ਼ਗਨ
ਵੇਖਿਆ ਮੈਂ
ਹਸਪਤਾਲ।
ਦੇ ਕੇ ਗਏ ਸੀਗੇ।
ਵੇਖਿਆ।
ਅੱਛਾ, ਠੀਕ
ਇਹ ਕਿਹੜਾ ਕਿਹਦਾ
ਹਾਂ, ਉੱਥੇ ਹਸਪੀਟਲ
ਹੈ।
ਮੁੰਡਾ ਹੁੰਦਾ ਹੈ?
ਹੈਗਾ ਉਹ
ਇਹ ਜਾਣਦੇ।
ਪਿੰਡ ਚੋਂ ਆ, ਪਿੰਡ ਚੋਂ ਆਉਂਦਾ
ਦੂਜਾ।
ਹਾਂ,
ਨਹੀਂ, ਪਿੰਡ ਚੋਂ ਨਹੀਂ ਯਾਰ, ਜਿੱਥੇ
ਹਰਜੀਤ, ਹਰਜੀਤ ਤੂੰ ਵੇਖਿਆ ਹਰਜੀਤ ਦਾ ਮੁੰਡਾ
ਸੀ ਉਹਦੇ ਨਾਲ ਸੀ।
ਇਹ ਇਹ ਹਾਂ, ਮੇਰੇ ਕੱਪੜਿਆਂ ਨਾਲ ਹੀ ਹਾਂ, ਆ ਜਾ,
ਯਾਰ ਸਾਡੇ ਨਾਲ ਨੌਕਰੀ ਕਰਦਾ ਰਿਹਾ ਉਹ। ਮੈਂ ਜਾਣਦਾ ਚੰਗੀ ਤਰ੍ਹਾਂ, ਮੇਰੇ ਤੇ ਚੰਗੀ ਤਰ੍ਹਾਂ ਜਾਣਦਾ ਮੈਂ, ਅਸੀਂ ਚੰਗੀ ਤਰ੍ਹਾਂ ਜਾਣਦੇ।
ਸੈੱਟ ਕਰ ਦੇ।
ਉਹਦਾ ਜੀ ਲਾਉਣ ਘਰ ਉਹਨਾਂ ਨੇ ਲੈ ਜਾਣਾ ਹੁਣ।
ਉਹ ਮੇਰੇ ਨਾਲ ਕੰਮ ਕਰਦਾ ਰਿਹਾ।
ਹੁਣ ਇੱਥੇ ਵੀ ਜਗ੍ਹਾ ਦੀ ਤੰਗੀ ਆ ਹਨਾ, ਨਹੀਂ ਇੰਡੀਆ ਤਾਂ ਮੰਜੇ ਡਾਹ ਕੇ।
ਇਹ ਕਿਹਦੇ ਆ?
ਹਾਂਜੀ।
ਇਹ ਨਾ ਅਬੋਹਰ ਦੇ ਆਂਟੀ ਹੋਣੀ ਇੱਥੇ ਰਹਿੰਦੇ ਆਪਣੇ ਕੋਲੇ ਅਬੋਹਰ ਦੇ।
ਹਾਂਜੀ ਬੇਟਾ, ਲਿਆਓ ਪੁੱਤਰ, ਆ ਜਾ।
ਤੇ ਆਹ ਸੂਟ ਆਹ ਜਸਪ੍ਰੀਤ ਦਾ, ਆਹ ਕਾਕੇ ਦੇ, ਉਹ ਸਾਡੇ।
ਅੱਛਾ ਅੱਛਾ ਅੱਛਾ।
ਉਹਨੇ ਕੱਪੜੇ ਬੜੇ ਸੋਹਣੇ ਲਿਆਂਦੇ,
ਹਾਂ, ਤੇ ਨਾਲ ਉਹ ਗਿਆਰਾਂ ਸੌ ਡਾਲਰ ਦੇ ਕੇ ਗਈ ਉਹਨਾਂ ਦੀ ਨੂੰਹ
ਸੋਹਣੇ ਕੱਪੜੇ ਵਧੀਆ।
ਹਾਂਜੀ,
ਕਾਕੇ ਨੂੰ, ਪੰਜ ਸੌ ਡਾਲਰ ਆਂਟੀ ਦੇ ਕੇ ਗਏ।
ਠੀਕ ਹੈ।
ਹਾਂਜੀ।
ਸੋਹਣੇ ਕੱਪੜੇ ਨੇ।
ਹਾਂ, ਬਹੁਤ ਸੋਹਣਾ ਲੈ ਕੇ ਆਏ।
ਹੂੰ, ਨਹੀਂ, ਬਹੁਤ ਸੋਹਣੇ ਆ।
ਆ ਇੱਥੋਂ ਦਾ ਹੀ ਆਪਣਾ।
ਇਹ ਤਾਂ ਹੁਣ ਬਾਅਦ ਚ ਡਾਕਟਰੀ ਕਰਾਂਗੇ।
ਨਹੀਂ, ਇੱਥੇ ਹੀ ਹੈ ਭਾਰਤੀ।
ਹਾਂ ਹਾਂ
ਨਹੀਂ, ਇੱਥੋਂ ਦੇ ਹੀ ਆ ਗਏ।
ਇੱਥੋਂ ਦੇ ਹੀ ਆ ਕੱਪੜੇ ਸਾਰੇ।
ਹਾਂ।
ਮੈਂ ਖੋਲ ਦਿੰਦਾ ਨਹੀਂ ਤਾਂ।
ਇਹ ਕੰਮ ਮੈਂ ਕਰ ਦੂੰਗਾ, ਫੋਟੋ
ਹਾਂ।
ਇਹੋ ਜਿਹੇ ਕੰਮ ਇਹਨਾਂ ਨੂੰ ਫੜਾ ਦਿਆ।
ਫੜਾਈ ਆ।
ਗਲੀ ਹੋਣਾ।
ਤੇ ਤੋਈ ਵਿਖਾਉਣੀ, ਤੁਸੀਂ ਵਿਖਾ ਲਿਆ ਜੀ।
ਇਹ ਕਾਕੇ ਦਾ ਦਾਦਾ ਦਾਦੀ ਕਾਕੇ ਵਾਸਤੇ ਗਿਫਟ।
ਕੌਣ? ਅੱਛਾ ਅੱਛਾ, ਠੀਕ।
ਹੂੰ,
ਅੱਛਾ ਤੁਸੀਂ।
ਅੱਛਾ।
ਹਾਂ, ਉਹ ਦੂਜਾ ਵੀ ਕੋਲੇ ਰੱਖ ਦੇ।
ਹਾਂ, ਕੜਾ।
ਕੜਾ ਇਹ ਉਹਦੇ ਨਾਲ ਦਾ ਹੀ ਆ ਸੇਮ, ਇੱਕੋ ਜਿਹਾ ਡੱਬੀਆਂ, ਬਸ ਫਰਕ ਆ ਮਾੜਾ ਜਿਹਾ।
ਹਾਂ, ਸੇਮ ਰਲ ਗਏ। ਡੱਬੀਆਂ ਦਾ ਫਰਕ ਆ, ਹਾਂ, ਡੱਬੀਆਂ ਦਾ ਫਰਕ।
ਬੜੇ ਰਲੇ ਸਹੀ ਹੈ।
ਆਹੋ।
ਜੋੜਾ ਹੀ ਬਣ ਗਿਆ ਸਹੀ।
ਹੂੰ, ਸਹੀ ਜੋੜਾ ਬਣ ਗਿਆ।
ਇੱਕ ਉਸ ਹੱਥ 'ਚ ਪਾ ਲਿਆ ਕਰੋ, ਇੱਕ ਉਸ।
ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ, ਇਸੇ ਤਰ੍ਹਾਂ ਹੀ ਪਿਆਰ ਹਨਾ।
ਹਾਂ, ਬਸ ਨਵੇਂ ਨਵੇਂ ਰਹਿਣ।
ਹਾਂ।
ਚਾਚੇ ਤੋਂ ਪੁੱਛ ਲਈ ਕਿਵੇਂ ਪਾਉਣੀ।